ਅਣਅਧਿਕਾਰਤ ਇਮੀਗ੍ਰੇਸ਼ਨ ਫਾਰਮਾਂ ਤੇ ਮਾਨਯੋਗ ਡੀਸੀ ਸਾਹਿਬ ਨੇ ਕੱਸਿਆ ਸ਼ਿਕੰਜਾ। 50 ਤੋਂ ਵੱਧ ਇਮੀਗ੍ਰੇਸ਼ਨ ਫਾਰਮਾਂ ਦੇ ਲਾਇਸੈਂਸ ਕੀਤੇ ਰੱਦ। ਦੋਸਤੋ, ਇੱਕ ਬਹੁਤ ਵੱਡੀ ਕਾਰਵਾਈ ਹੈ ਔਰ ਬਹੁਤ ਸਾਰੇ ਲੋਕ ਨੇ ਜੋ ਬਿਨਾਂ ਕਿਸੇ ਲਾਇਸੈਂਸ ਦੇ, ਬਿਨਾਂ ਕਿਸੇ ਰਜਿਸਟ੍ਰੇਸ਼ਨ ਦੇ ਇਮੀਗ੍ਰੇਸ਼ਨ ਆਫਿਸ ਖੋਲ੍ਹ ਕੇ ਬੈਠੇ ਹੋਏ ਨੇ। ਬਸ ਇੱਕ ਅੱਧੇ ਦੀ ਗੱਲ ਕਰੀਏ ਕਿ ਪੂਰੇ ਪੰਜਾਬ ਦੇ ਵਿੱਚ ਹੀ ਲੋਕਾਂ ਦਾ ਜਿਹੜਾ ਰੁਝਾਨ ਹੈ, ਉਹ ਕਿਤੇ ਨਾ ਕਿਤੇ ਬਾਹਰ ਜਾਣ ਦਾ ਲੱਗਾ ਹੋਇਆ ਹੈ। ਔਰ ਲੋਕ ਇਹ ਵੀ ਚਾਹੁੰਦੇ ਹੈ, ਬੱਚੇ ਇਹ ਵੀ ਚਾਹੁੰਦੇ ਹੈ, ਪੇਰੈਂਟਸ ਵੀ ਚਾਹੁੰਦੇ ਹੈ ਕਿ ਵੀਜ਼ਾ ਲੱਗੇ ਔਰ ਅਸੀਂ ਸੱਤ ਸਮੁੰਦਰੋਂ ਪਾਰ ਚਲੇ ਜਾਈਏ। ਸਾਡੀ ਇਸੇ ਹੀ ਕਿਉਰਿਓਸਿਟੀ ਦਾ ਕੁਝ ਲੋਕ ਨਜਾਇਜ਼ ਫਾਇਦਾ ਲੈਂਦੇ ਨੇ। ਫਾਇਦਾ ਇਸ ਕਰਕੇ ਲੈਂਦੇ ਨੇ ਕਿਉਂਕਿ ਉਹ ਦੇਖ ਲੈਂਦੇ ਨੇ ਕਿ ਇਹਨਾਂ ਨੂੰ ਬੜੀ ਜਲਦਬਾਜ਼ੀ ਹੈ ਔਰ ਜਲਦਬਾਜ਼ੀ ਵਿੱਚ ਚੱਕਿਆ ਹੋਇਆ ਸਟੈਪ ਜ਼ਿੰਦਗੀ ਦੇ ਵਿੱਚ ਖਤਰਨਾਕ ਸਾਬਤ ਹੁੰਦਾ ਹੈ, ਕਿਉਂਕਿ ਉਸ ਵੇਲਾ ਆਪਾਂ ਨੂੰ ਸਿਰਫ ਤਾਂ ਸਿਰਫ ਉਹ ਮਕਸਦ ਨਜ਼ਰ ਆਉਂਦਾ ਹੈ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਆਪਣਾ ਦੇਸ਼ ਪਰਦੇਸ਼ ਛੱਡ ਕੇ ਬਾਹਰ ਜਾਣਾ ਹੁੰਦਾ ਹੈ। ਫਿਰ ਇਮੀਗ੍ਰੇਸ਼ਨ ਵਾਲੇ ਜਿਹੜੇ ਨੇ, ਉਹਨਾਂ ਦੇ ਬਾਰੇ ਤਾਂ ਤੁਸੀਂ ਆ ਦੇਖ ਲਓ, ਜਿਹੜੇ ਥੋੜਾ ਜਿਹਾ ਮੈਂ ਇੱਥੋਂ ਲੈ ਲਵਾਂ, ਨਕਲੀ ਏਜੰਟ ਜਿਹੜੇ ਨੇ, ਜਿਨ੍ਹਾਂ ਦੀਆਂ ਚਮਕਦਾਰ ਆਫਿਸ ਬਣਾਏ ਹੁੰਦੇ ਨੇ, ਰਿਸੈਪਸ਼ਨ ਤੇ ਬੈਠੀ ਲੜਕੀ ਹੁੰਦੀ ਹੈ, ਆਉਣ ਜਾਣ ਵਾਲਿਆਂ ਲਈ ਬੜਾ ਪਾਣੀ ਦਾ, ਚਾਹ ਦਾ ਬੜਾ ਇੰਤਜ਼ਾਮ ਹੁੰਦਾ ਹੈ। ਉਹ ਮਤਲਬ ਕਿਤੇ ਨਾ ਕਿਤੇ ਲੋਕਾਂ ਨੂੰ ਪ੍ਰਭਾਵਿਤ ਕਰਨ ਲਈ ਹੁੰਦਾ ਹੈ। ਫਿਰ ਤੁਸੀਂ ਇਹ ਵੀ ਸੁਣਿਆ ਹੁੰਦਾ ਹੈ ਕਿ ਜਦੋਂ ਇਸ ਤਰ੍ਹਾਂ ਦੇ ਗੱਲਬਾਤ ਹੁੰਦੇ ਆ, ਰਾਤੋਂ ਰਾਤ ਇਹ ਲੋਕ ਆਪਣਾ ਦਫ਼ਤਰ ਬਦਲ ਕੇ ਪਤਾ ਨਹੀਂ ਕਿੱਥੇ ਚਲੇ ਜਾਂਦੇ ਆ। ਜਿਹੜੇ ਮੋਬਾਈਲਾਂ ਤੇ ਇਹਨਾਂ ਦਾ ਸੰਪਰਕ ਹੁੰਦਾ ਹੈ, ਉਹ ਮੋਬਾਈਲ ਵੀ ਇਹ ਬੰਦ ਕਰ ਦਿੰਦੇ ਆ। ਸੋ ਇਸ ਕਰਕੇ ਕਹਿ ਸਕਦੇ ਆ ਕਿ ਹੁਣ ਹਰ ਜ਼ਿਲ੍ਹੇ ਨੂੰ ਇਹ ਵੈਸੇ ਤਾਂ ਚਾਹੀਦਾ ਹੈ ਕਿ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈ, ਉਹਨਾਂ ਦਾ ਇਮੀਗ੍ਰੇਸ਼ਨ ਫਾਰਮ ਜਿਹੜਾ ਉਹ ਰੱਦ ਕੀਤਾ ਜਾਵੇ ਔਰ ਇਹ ਪਹਿਲ ਹੋ ਚੁੱਕੀ ਹੈ। ਵੈਸੇ ਤਾਂ ਜਦੋਂ ਕਿ ਟਰੰਪ ਨੇ ਬਹੁਤ ਸਾਰੇ ਬੰਦੇ ਜਿਹੜੇ ਆ ਅਮਰੀਕਾ ਤੋਂ ਭੇਜੇ ਸੀ, ਤਾਂ ਉਸ ਵੇਲੇ ਡੌਂਕੀ ਦੇ ਨਾਲ ਗਏ, ਏਜੰਟਾਂ ਦੇ ਧੋਖੇ ਦਾ ਸ਼ਿਕਾਰ ਹੋਏ ਬਹੁਤ ਸਾਰੇ ਨੌਜਵਾਨ ਲੜਕੇ ਲੜਕੀਆਂ ਜਿਹੜੀਆਂ ਉਹ ਕੈਮਰੇ ਦੇ ਸਾਹਮਣੇ ਆਈਆਂ। ਉਹਨਾਂ ਨੇ ਦੱਸਿਆ ਕਿ ਸਾਡੇ ਨਾਲ ਵਾਅਦਾ ਇਹਨਾਂ ਨੇ ਕੀ ਕੀਤਾ ਸੀ, ਲੇਕਿਨ ਬਾਅਦ ਵਿੱਚ ਸਾਨੂੰ ਕਿਸ ਤਰ੍ਹਾਂ ਇਹਨਾਂ ਨੇ ਮੌਤ ਦੇ ਮੂੰਹ ਦੇ ਵਿੱਚ ਧੱਕ ਦਿੱਤਾ ਹੈ, ਉਹ ਬਾਰ-ਬਾਰ ਦੱਸਦੇ ਨੇ। ਆਏ ਦਿਨ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਮੀਡੀਆ ਤੇ ਹੁੰਦੀਆਂ ਨੇ। ਸੋ ਮਾਨਯੋਗ ਡੀਸੀ ਜਲੰਧਰ ਨੇ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਨੇ ਇੱਕ ਬਹੁਤ ਵੱਡਾ ਪਬਲਿਕ ਦੇ ਹਿੱਤ ਦੇ ਵਿੱਚ ਜਿਹੜਾ ਫੈਸਲਾ ਲਿੱਤਾ ਹੈ, ਉਹਨਾਂ ਨੇ 50 ਜਿਹੜੇ ਇਮੀਗ੍ਰੇਸ਼ਨ ਫਾਰਮਾਂ ਦੇ ਲਾਇਸੈਂਸ ਜਿਹੜੇ ਹੈ ਉਹ ਰੱਦ ਕਰ ਦਿੱਤੇ ਨੇ। ਹਾਲਾਂਕਿ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਖੁਰਾਨਾ ਨੇ ਦੱਸਿਆ ਹੈ ਕਿ ਇਹਨਾਂ ਫਾਰਮਾਂ ਵੱਲੋਂ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਜਾਣ ਦੇ ਬਾਵਜੂਦ ਵੀ ਆਪਣੇ ਲਾਇਸੈਂਸ ਨਹੀਂ ਬਣਵਾਏ, ਰਿਨਿਊ ਨਹੀਂ ਕਰਾਏ ਅਤੇ ਫਰਮਾਂ ਦੇ ਵੱਲੋਂ ਨੋਟਿਸਾਂ ਦਾ ਜਵਾਬ ਨਾ ਦੇਣ ਤੇ ਪ੍ਰਸ਼ਾਸਨ ਵੱਲੋਂ ਸਖਤ ਕਾਰਵਾਈ ਕਰਦਿਆਂ ਇਹਨਾਂ ਦੇ ਲਾਇਸੈਂਸ ਜਿਹੜੇ ਰੱਦ ਕਰ ਦਿੱਤੇ ਗਏ ਹਨ। ਇਹ ਇੱਕ ਬਹੁਤ ਵੱਡਾ ਸਟੈਪ ਹੈ, ਬਹੁਤ ਵੱਡਾ ਸਟੈਪ। ਇਸ ਦੇ ਨਾਲ ਪਬਲਿਕ ਦੀ ਜਿਹੜੀ ਖੱਜਲ ਖੁਆਰੀ ਹੈ ਉਹ ਬੰਦ ਹੋਏਗੀ। ਪਬਲਿਕ ਦੇਖੋ, ਬਹੁਤ ਸਾਰੇ ਭੋਲੇ ਭਾਲੇ ਲੋਕ ਨੇ, ਉਹ ਪੈਸੇ ਚੱਕੀ ਫਿਰਦੇ ਨੇ, ਬੱਚਿਆਂ ਨੂੰ ਨਾਲ ਲਈ ਫਿਰਦੇ ਨੇ। ਉਹਨਾਂ ਦਾ ਇੱਕੋ ਹੀ ਮਕਸਦ ਹੁੰਦਾ ਕਿ ਸਾਡਾ ਵੀਜ਼ਾ ਲੱਗੇ। ਔਰ ਕਿਸੇ ਇਮੀਗ੍ਰੇਸ਼ਨ ਕੋਲ ਚਲੇ ਜਾਓ, ਤੁਹਾਨੂੰ ਬੜੀਆਂ ਬੜੀਆਂ ਫਾਈਲਾਂ ਦਿਖਾਈ ਜਾਣਗੇ, ਫੋਟੋਆਂ ਦਿਖਾਈ ਜਾਣਗੇ, ਆਹ ਦੇਖੋ ਜੀ ਕਿੰਨੀ ਵਾਰੀ ਇਹ ਕੇਸ ਜਿਹੜਾ ਹੈ ਉਹ ਰੱਦ ਹੋ ਗਿਆ ਸੀ, ਅਸੀਂ ਦੁਬਾਰਾ ਫਿਰ ਇਹਨੂੰ ਕੋਸ਼ਿਸ਼ ਕੀਤੀ ਤੇ ਹੁਣ ਇਸ ਟਾਈਮ, ਮਤਲਬ ਇਸ ਤਰ੍ਹਾਂ ਦੀ ਸਕ੍ਰਿਪਟ ਬਣਾ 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 ਕੇ ਉਹ ਲੋਕ ਲੋਕਾਂ ਨੂੰ ਭਰਮਾਉਂਦੇ ਨੇ ਔਰ ਲੋਕ ਬੜੀ ਆਸਾਨੀ ਦੇ ਨਾਲ ਉਹਨਾਂ ਦੇ ਪੰਜੇ ਦਾ, ਉਹਨਾਂ ਦੇ ਧੋਖੇ ਦਾ ਸ਼ਿਕਾਰ ਹੁੰਦੇ ਨੇ। ਹੁਣ ਤੁਸੀਂ ਦੱਸੋ ਕਿ ਜਿਹੜੀਆਂ 50 ਫਰਮਾਂ ਨੇ ਉਹਨਾਂ ਦਾ ਲਾਇਸੈਂਸ ਹੀ ਰੱਦ ਕਰ ਦਿੱਤਾ ਹੈ ਤੇ ਉਹਨਾਂ ਲੋਕਾਂ ਨੇ ਕਿੰਨਾ ਕੁ ਲੋਕਾਂ ਦੀ ਸੁਵਿਧਾ ਬਾਰੇ ਸੋਚਿਆ ਹੋਏਗਾ, ਨਹੀਂ ਸੋਚਿਆ ਹੋਏਗਾ, ਇਹ ਤਾਂ ਉਹ ਲੋਕ ਜਾਣਦੇ ਨੇ। ਪਰ ਪ੍ਰਸ਼ਾਸਨ ਵੱਲੋਂ ਜਦੋਂ ਪੂਰੀ ਕਾਗਜ਼ੀ ਕਾਰਵਾਈ ਨਾ ਹੁੰਦੀ ਹੋਵੇ ਜਾਂ ਉਹਨਾਂ ਦੇਖੋ ਨੋਟਿਸ ਦਿੱਤਾ, ਨੋਟਿਸ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ ਆਪਣੀ ਵੀ ਅਸੀਂ ਇਸ ਨੂੰ ਰੀਨਿਊ ਕਰਾ ਲਈਏ, ਕੁਝ ਨਹੀਂ ਇਹੋ ਲਿਆ। ਲੇਕਿਨ ਜਦੋਂ ਸਾਰੇ ਹੱਥ ਖੜੇ ਖੜੇ ਹੋ ਗਏ ਉਹਨਾਂ ਦੇ, ਤਦ ਪ੍ਰਸ਼ਾਸਨ ਨੂੰ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਅੱਗੇ ਆ ਕੇ ਉਹਨਾਂ ਫਰਮਾਂ ਦੇ ਲਾਇਸੈਂਸ ਜਿਹੜੇ ਹੈ ਉਹ ਰੱਦ ਕਰਨੇ ਪਏ ਨੇ। ਹੁਣ ਇਹ ਤਾਂ ਇੱਕੋ ਇੱਕੋ ਜ਼ਿਲ੍ਹੇ ਦੀ ਗੱਲ ਹੈ, ਆਪਾਂ ਇਹ ਗੱਲ ਕਹਿ ਰਹੇ ਹਾਂ ਕਿ ਇਸੇ ਹੀ ਤਰਜ਼ ਤੇ ਬਾਕੀ ਜ਼ਿਲ੍ਹਿਆਂ ਦੇ ਵੀ ਮਾਨਯੋਗ ਡੀਸੀ ਸਾਹਿਬ ਨੇ, ਉਹ ਵੈਸੇ ਉਹ ਨਜ਼ਰ ਤਾਂ ਇਹਨਾਂ ਤੇ ਰੱਖਦੇ ਨੇ, ਇਹਨਾਂ ਦੀ ਹਰ ਇੱਕ ਚੀਜ਼ ਨੂੰ ਵਾਚ ਕਰਦੇ ਨੇ, ਇਹ ਨਹੀਂ ਕਹਿ ਸਕਦੇ ਕਿ ਨਹੀਂ ਕਰਦੇ। ਲੇਕਿਨ ਸਵਾਲ ਇੱਥੇ ਇਹੀ ਹੈ ਭਾਈ ਕਿ ਜੇਕਰ ਤੁਸੀਂ ਕੰਮ ਹੀ ਇਹ ਕਰਨਾ ਹੈ ਤਾਂ ਫਿਰ ਤੁਹਾਨੂੰ ਇਮੀਗ੍ਰੇਸ਼ਨ ਦਾ ਜਿਹੜਾ ਲਾਇਸੈਂਸ ਹੈ ਉਸ ਨੂੰ ਰੀਨਿਊ ਕਰਵਾ ਲੈਣਾ ਚਾਹੀਦਾ ਹੈ। ਕਿਉਂ ਤੁਸੀਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆਉਂਦੇ ਹੋ? ਕਿਉਂ ਤੁਸੀਂ ਲੋਕਾਂ ਨਾਲ ਧੋਖਾ ਕਰਦੇ ਹੋ, ਫਰੇਬ ਕਰਦੇ ਹੋ, ਜਿਸ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਲੋਕ ਜਿਹੜੇ ਬਲੈਕ ਲਿਸਟ ਵਿੱਚ ਆ ਜਾਂਦੇ ਹੋ? ਹਾਲਾਂਕਿ ਬਹੁਤ ਸਾਰੇ ਇਮੀਗ੍ਰੇਸ਼ਨਾਂ ਵਾਲੇ ਨੇ ਜਿਨ੍ਹਾਂ ਨਾਲ ਕਈ ਵਾਰ ਮੁਲਾਕਾਤ ਹੋਈ, ਬੜੀ ਇਮਾਨਦਾਰੀ ਨਾਲ ਕੰਮ ਕਰਦੇ ਨੇ, ਉਹਨਾਂ ਕੋਲ ਲਾਇਸੈਂਸ ਵੀ ਹੈਗਾ, ਸਮੇਂ-ਸਮੇਂ ਤੇ ਜਿਸ ਵੀ ਕਾਗਜ਼ ਦੀ ਜ਼ਰੂਰਤ ਹੈ, ਜਿੰਨੇ ਮਰਜ਼ੀ ਪੈਸੇ ਲੱਗਦੇ ਹੋਣ, ਉਹ ਲੋਕ ਲਾਉਂਦੇ ਆ। ਉਹਨਾਂ ਨੂੰ ਪਤਾ ਵੀ ਸਾਡਾ ਕੰਮ ਹੀ ਇਹ ਹੈ ਭਾਈ। ਸਹੀ ਤਰੀਕੇ ਦੇ ਨਾਲ ਕੀਤਾ ਗਿਆ ਕੰਮ ਹੀ ਕਾਰਗਰ ਹੁੰਦਾ ਹੈ। ਅੱਗਾ ਦੌੜ ਪਿੱਛੇ ਚੌੜ ਵਾਲਾ ਬੰਦਾ ਹਮੇਸ਼ਾ ਮਰਦਾ ਹੈ।
ਹਮੇਸ਼ਾ ਮਰਦਾ ਹੈ। ਸੋ ਇਸ ਕਰਕੇ ਆਪਾਂ ਕਹਿ ਸਕਦੇ ਆ ਕਿ ਜਿਹੜੇ ਲਾਇਸੈਂਸ ਰੱਦ ਕੀਤੇ ਨੇ, ਰੀਨਿਊ ਕਰਾਉਣ ਲਈ ਉਹਨਾਂ ਨੂੰ ਸਮਾਂ ਵੀ ਦਿੱਤਾ ਗਿਆ, ਉਹਨਾਂ ਨੇ ਸਮੇਂ ਦਾ ਇਸਤੇਮਾਲ ਨਹੀਂ ਕੀਤਾ। ਹੁਣ ਭਵਿੱਖ ਦੇ ਵਿੱਚ ਕੀ ਜਿਵੇਂ ਜਲੰਧਰ ਦੇ ਮਾਨਯੋਗ ਡੀਸੀ ਸਾਹਿਬ ਨੇ ਐਕਸ਼ਨ ਲਿਆ, ਬਾਕੀ ਜ਼ਿਲ੍ਹੇ ਵਾਲੇ ਵੀ ਸਖਤ, ਜ਼ਿਲ੍ਹਿਆਂ ਵਾਲੇ ਜਿਹੜੇ ਮਾਨਯੋਗ ਡੀਸੀ ਸਾਹਿਬ ਨੇ ਉਹ ਸਖਤ ਹੁੰਦੇ ਨੇ ਜਾਂ ਫਿਰ ਉਹਨਾਂ ਦੀ ਦਿੱਤੀ ਵਾਰਨਿੰਗ ਜਿਹੜੀ ਹੈ ਉਹ ਕੰਮ ਆ ਚੁੱਕੀ ਹੈ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰੋ।